ਸਰਦਾਰ ਸ਼ਰਨਜੀਤ ਸਿੰਘ ਢਿੱਲੋਂ ਜਿੰਦਾਬਾਦ। ਢਿੱਲੋਂ, ਤੇਰੀ ਸੋਚ ਤੇ
shiromaniakalidal ਦੇ ਸੀਨੀਅਰ ਆਗੂ, ਸਾਬਕਾ ਮੰਤਰੀ ਸ਼ਰਨਜੀਤ ਸਿੰਘ ਢਿੱਲੋਂ ਲੁਧਿਆਣਾ ਦੇ sahnewal ਹਲਕੇ ਦੇ ਵਿੱਚ ਨੇ, ਕਿਉਂਕਿ mattewara ਵੱਲ ਜਾਣ ਵਾਲੀ ਨਵਾਂ ਸ਼ਹਿਰ ਵਾਲੀ ਸੜਕ ਬਿਲਕੁਲ ਖਸਤਾ ਹਾਲਤ ਵਿੱਚ ਹੈ। ਸਰਕਾਰ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਨੇ ਔਰ ਜਿੰਨੀ shiromaniakalidal ਦੀ sahnewal ਦੀ ਲੀਡਰਸ਼ਿਪ ਹੈ, ਉਹ ਇੱਥੇ ਪਹੁੰਚੇ ਨੇ। mattewara ਜਿਹੜਾ ਜੰਗਲ ਹੈ, ਉਹਦੇ ਵਿਚਕਾਰ ਇਹ ਸੜਕ ਪੂਰੀ ਜਾਂਦੀ ਹੈ ਔਰ ਇਹ ਸਿੱਧੀ ਨਵਾਂ ਸ਼ਹਿਰ ਨੂੰ ਜੋੜਦੀ ਹੈ, ਕਿਉਂਕਿ ਜਦੋਂ shiromaniakalidal ਦੀ ਸਰਕਾਰ ਸੀ ਤਾਂ ਉਸ ਵੇਲੇ ਇਹ ਪੁਲ ਦੀ ਉਸਾਰੀ ਹੋਈ ਸੀ, ਪਰ ਉਸ ਤੋਂ ਬਾਅਦ Congress ਦੀ ਸਰਕਾਰ ਆਉਣ ਤੋਂ ਬਾਅਦ ਇਹ ਉਸੇ ਤਰ੍ਹਾਂ ਇਹ ਪ੍ਰੋਜੈਕਟ ਠੱਪ ਹੋ ਗਿਆ, ਕਿਉਂਕਿ ਇਹ ਲੋਕਾਂ ਨੂੰ ਕਾਫੀ ਟਾਈਮ ਘੱਟ ਇੱਥੋਂ ਨਿਕਲਦਾ ਜਦੋਂ ਇੱਥੋਂ ਦੀ mattewara ਜੰਗਲਾਂ ਦੇ ਵਿੱਚੋਂ ਨਿਕਲਦੇ ਹੋਏ ਨਵਾਂ ਸ਼ਹਿਰ ਵੱਲ ਜਾਈਦਾ। ਪਰ ਇਹ ਸੜਕ ਦੇ ਜਿਹੜੇ ਹਾਲਾਤ ਆ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਇਹ ਜਿਹੜੇ ਵੱਡੇ ਵੱਡੇ ਟੋਏ ਆ, ਇਹ ਖਸਤਾ ਹਾਲਤ ਜਿਹੜੀ ਸੜਕ ਹੈ, ਕਿਉਂਕਿ ਅੱਜ ਤੱਕ ਇਹ ਸੜਕ ਦੇ ਹਾਲਾਤ ਪਿਛਲੇ ਕਈ ਸਾਲਾਂ ਤੋਂ ਇਹ ਸੜਕ ਨਹੀਂ ਬਣ ਪਾਈ। ਔਰ ਇਹ ਸ਼ਰਨਜੀਤ ਸਿੰਘ ਢਿੱਲੋਂ ਖੁਦ ਇਸ ਸੜਕ ਦੇ ਹਾਲਾਤ ਦਿਖਾ ਰਹੇ ਨੇ ਔਰ ਸਵਾਲ ਚੱਕ ਰਹੇ ਨੇ ਸਰਕਾਰ ਤੇ ਕਿ ਇਹ ਜਿਹੜਾ ਪ੍ਰੋਜੈਕਟ ਸੀ, ਜਿਹੜਾ ਇੱਥੋਂ ਪੁਲ ਬਣਾਇਆ ਸੀ ਨਵਾਂ ਸ਼ਹਿਰ ਜਾਣ ਨੂੰ, ਉਹ shiromaniakalidal ਦੀ ਸਰਕਾਰ ਵੇਲੇ ਇਹ ਉਸਾਰੀ ਕੀਤੀ ਸੀ ਪੁਲ ਦੀ, ਪਰ ਉਸ ਤੋਂ ਬਾਅਦ Congress ਦੀ ਸਰਕਾਰ ਆਈ, ਫਿਰ ਹੁਣ aam aadmi party ਦੀ ਸਰਕਾਰ ਹੈ ਔਰ ਜਿਹੜੀ ਲੋਕਾਂ ਨੂੰ ਸਹੂਲਤ ਦਿੱਤੀ ਸੀ ਉਹ ਸਹੂਲਤ ਨਹੀਂ ਮਿਲੀ। ਸਾਰੇ ਪਿੰਡ ਵਾਸੀ ਵੀ ਇੱਥੇ ਇਕੱਠੇ ਹੋਏ ਨੇ, ਜਿੰਨੇ shiromaniakalidal ਦੇ ਇੱਥੇ ਦੇ ਵਰਕਰ ਆ sahnewal ਹਲਕੇ ਤੋਂ ਵੀ ਇਕੱਠੇ ਹੋਏ ਨੇ। ਢਿੱਲੋਂ ਸਾਹਿਬ, ਅੱਜ ਤੁਸੀਂ ਧਰਨਾ ਲਾਇਆ ਚੌਂਕੀ ਦੇ ਬਾਹਰ, ਕੀ ਲੱਗਦਾ ਕੀ ਹੈ ਕਿ ਇਹ ਸੜਕ ਇਹ ਬਣ ਕਿਉਂ ਨਹੀਂ ਰਹੀ?
ਇਹ ਨਵੀਨ ਜੀ, ਕੋਈ ਇਹ ਨਹੀਂ ਹੈ ਵੀ 2-4 ਮਹੀਨੇ ਤੋਂ ਨਹੀਂ ਬਣ ਰਹੀ। ਜਿਸ ਮੌਕੇ shiromaniakalidal ਦੀ ਸਰਕਾਰ ਗਈ ਹੈ 2017 ਦੇ ਵਿੱਚ, ਅਸੀਂ 2016 ਦੇ ਵਿੱਚ ਇਹਦਾ ਸਰਦਾਰ ਸੁਖਬੀਰ ਸਿੰਘ ਬਾਦਲ ਪੁਲ ਚਲਾ ਕੇ ਗਏ ਸੀ mattewara ਦਾ, ਔਰ ਉਸੇ ਮੌਕੇ ਅਸੀਂ ਇਹਦਾ ਟੈਂਡਰ ਵੀ ਲਾਇਆ ਸੀ mattewara ਤੋਂ ਲੈ ਕੇ ਰਾਹੋਂ ਤੱਕ ਤੇ mattewara ਤੋਂ ਲੈ ਕੇ ਲੁਧਿਆਣੇ ਦੀ ਚੁੰਗੀ ਤੱਕ, ਰਾਹੋਂ ਰੋਡ ਵਾਲੀ ਚੁੰਗੀ। ਸਰਕਾਰ ਬਦਲ ਗਈ, ਸਰਕਾਰ Congress ਦੀ ਆ ਗਈ। ਸਰਕਾਰ ਤਾਂ Congress ਦੀ ਆ ਗਈ, ਪਰ ਸਾਡੇ ਲੋਕਾਂ ਦੇ ਹਾਲਾਤ ਮਾੜੇ ਹੋ ਗਏ। ਸਾਡੇ ਲੋਕਾਂ ਦੇ ਇੰਨੇ ਮਾੜੇ ਹਾਲਾਤ ਹੋ ਗਏ ਆ, ਜਿਹੜੇ ਪਿਛਲੇ ਪਾਸੇ ਗੜੀ ਤੋਗਰ, ਗੜੀ ਫਾਜ਼ਲ, ਗੜੀ ਸ਼ੇਰੂ, ਇਹ ਸਾਰੇ ਜਿਹੜੇ ਪਿੰਡ ਨੇ, ਇਹ ਵਿਚਾਰੇ 10-10 ਕਿਲੋਮੀਟਰ ਦੂਰ ਦੀ ਆਉਂਦੇ ਨੇ ਆਪਣੇ ਘਰਾਂ ਜਾਣ ਵਾਸਤੇ। ਯਾਰੋ ਦੇਖੋ, ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੈ, ਲੋਕਾਂ ਨੂੰ ਘਰਾਂ ਜਾਣ ਵਾਸਤੇ ਰਸਤਾ ਦੇਵੋ।
ਤਕਰੀਬਨ ਤਕਰੀਬਨ 8.75 ਸਾਲ ਹੋ ਗਏ, 8.75 ਸਾਲ ਜਿਹੜੇ ਲੋਕਾਂ ਦੀ ਸਾਡਿਆਂ ਦੀ ਬੁਰੀ ਹਾਲਤ ਹੋਈ। ਅਸੀਂ ਦੁਖੀ ਹੋ ਕੇ ਅੱਜ ਧਰਨਾ ਮਾਰਿਆ ਇੱਥੇ, ਉਹ ਵੀ ਸਿਰਫ 1 ਘੰਟੇ ਦਾ ਨੋਟਿਸ ਦੇ ਕੇ। ਸੋ ਮੈਂ ਸਮਝਦਾ ਇਹ ਸੁੱਤੀ ਪਈ ਸਰਕਾਰ ਨੂੰ ਜਗਾਉਣ ਵਾਸਤੇ ਆਏ ਆ। ਸਰਕਾਰ ਵੀ ਕਾਹਦੀ ਆ ਜੀ? ਸਰਕਾਰ ਵੀ ਦਿੱਲੀ ਵਾਲੇ ਨੂੰ ਇੱਕ ਕਿਸਮ ਦੀ ਚਗੋਤੇ ਤੇ ਦਿੱਤੀ ਹੋਈ ਆ, ਠੇਕੇ ਦਿੱਤੀ ਹੋਈ ਆ।
ਪਰ ਸਰਕਾਰ ਦੇ ਨੁਮਾਇੰਦੇ ਤਾਂ ਢਿੱਲੋਂ ਸਾਹਿਬ ਆਖਦੇ ਨੇ, ਤੁਸੀਂ ਵੀ ਮੰਤਰੀ ਰਹੇ ਹੋ, ਕਦੇ ਰੰਗਲਾ ਪੰਜਾਬ ਬਣਾਤਾ ਇਹਨੂੰ?
ਜਿਹੜਾ ਰੰਗਲਾ ਪੰਜਾਬ ਬਣਿਆ, ਜਿਹੜਾ ਰੰਗਲਾ ਪੰਜਾਬ ਬਣਿਆ, ਉਹ ਤੁਹਾਡੇ ਸਾਹਮਣੇ ਆ। ਲੋਕਾਂ ਦੀ ਬੁਰੀ ਹਾਲਤ ਹੈ। ਸਾਰੀਆਂ ਜੋ ਪ੍ਰਕਾਸ਼ ਬਾਤ ਨੇ ਸਹੂਲਤਾਂ ਦਿੱਤੀਆਂ, ਚਾਹੇ ਕੋਈ ਲੋਕਾਂ ਨੂੰ ਸ਼ਗਨ ਸਕੀਮ ਦਾ ਚੈੱਕ ਦਿੰਦੇ ਸੀ, ਪੈਨਸ਼ਨਾਂ ਦਿੰਦੇ ਸੀ, ਗਰੀਬ ਲੋਕਾਂ ਨੂੰ ਕਣਕ ਦੇ ਨਾਲ ਛੋਲੇ ਦਿੰਦੇ ਸੀ, ਉਹ ਸਭ ਕੁਝ ਦਿੰਦੇ, ਸਾਰਾ ਕੁਝ ਤਾਂ ਬੰਦ ਕਰਤਾ। ਪੰਜਾਬ ਤਾਂ ਤਹਿਸ ਨਹਿਸ ਕਰਕੇ ਰੱਖਤਾ। ਸੋ ਪੰਜਾਬ ਦਾ ਕੋਈ ਬਾਲੀ ਵਾਰਸ ਨਹੀਂ। ਔਰ ਮੈਂ ਵਾਅਦਾ ਕਰਦਾ ਸਾਡੇ sahnewal ਹਲਕੇ ਦੇ ਲੋਕਾਂ ਦੇ ਨਾਲ, ਪਰਮਾਤਮਾ ਕਿਰਪਾ ਕਰੇ, shiromaniakalidal ਦੀ ਸਰਕਾਰ ਬਣੂਗੀ 2027 ਦੇ ਵਿੱਚ, 3 ਮਹੀਨਿਆਂ ਦੇ ਵਿੱਚ 4 ਲੇਨ ਵਰਗੀ ਰੋਡ ਮੈਂ ਬਣਾ ਕੇ ਦਊਂਗਾ, ਇਹ ਮੇਰੀ ਜ਼ਿੰਮੇਵਾਰੀ ਹੈ।
ਅੱਛਾ, ਤੁਸੀਂ sahnewal ਹਲਕੇ ਤੋਂ?
ਹਾਂਜੀ।
ਅੱਛਾ, ਕਿੰਨੇ ਸਾਲ ਤੋਂ, ਕਿੰਨੇ ਮਹੀਨਿਆਂ ਤੋਂ ਇਸ ਸੜਕ ਨੂੰ ਦੇਖ ਰਹੇ ਹੋ?
ਇਹ ਸੜਕ ਤੋਂ ਦੇਖ ਰਹੇ ਹੋ ਕਮ ਸੇ ਕਮ 5-4 ਸਾਲ ਤੋਂ।
ਅੱਛਾ।
ਇਸੀ ਹਾਲਤ ਰਹੀ ਹੈ। ਆ ਹੁਣ ਪਿੱਛੇ ਜੇ ਗੱਲ ਚੱਲੀ ਸੀ, ਪਿੱਛੇ ਜੇ ਗੱਲ ਚੱਲੀ ਸੀਗੀ ਬਈ ਆਹ ਜਿਹੜੀ ਸਾਈਡਾਂ ਦੇ ਉੱਤੇ ਬਈ ਚੌੜੀ ਕਰਨ ਲੱਗਿਆ ਸੜਕ, ਬਜਰੀ ਪਾਤੀ, ਮਿੱਟੀ ਪਾਤੀ, ਹਾਲਾਤ ਉੱਥੇ ਦੇ ਉੱਥੇ ਖੜੇ ਆ। ਤੁਸੀਂ ਇਹ ਲੰਘ ਕੇ ਆਏ ਹੋ, ਤੁਸੀਂ ਮਿਹਰਬਾਨ ਦੇ ਕੋਲ, ਪਿੰਡ ਮੇਰਾ ਮਿਹਰਬਾਨੀ ਹੈ, ਬਾਲੀਆ ਪੈਸੇ ਲੰਘ ਕੇ ਦੇਖੋ ਟੋਏ ਕਿੱਥੇ। ਉੱਥੇ ਉਹਨਾਂ ਨੇ ਉੱਤੇ ਟਾਈਲਾਂ ਲਾਤੀਆਂ ਇਹਦੇ, ਜਿੱਥੇ ਟੋਏ ਸੀ ਥੋੜ੍ਹੇ ਜਿਹੇ ਟਾਈਲਾਂ ਲਾਤੀਆਂ ਉੱਤੇ। ਰੌਲਾ ਪੈਂਦਾ ਵੀ 45 ਕਰੋੜ 44 ਲੱਖ ਰੁਪਈਆ ਸੈਂਟਰ ਤੋਂ ਇਹਨਾਂ ਨੂੰ ਆਇਆ। ਉਹ ਪਤਾ ਨਹੀਂ ਸਰਕਾਰ ਕਿੱਧਰ ਹੜੱਪ ਗਈ, ਮੁੰਡੀਆਂ ਵਾਲਾ ਖਾ ਗਿਆ ਕਿ ਮੁੱਖ ਮੰਤਰੀ ਖਾ ਗਿਆ। ਇਹ ਇਸ ਵਾਸਤੇ ਸਾਡੀ ਇਹ ਬੇਨਤੀ ਹੈ ਵੀ ਸਾਡੀ ਕੋਈ ਸਾਰ ਲੈ ਲਵੇ ਸਰਕਾਰ ਆ ਕੇ, ਵੀ ਤਾਂ ਗਰੀਬਾਂ ਦਾ ਕੋਈ ਸੁਣ ਲਵੇ।
ਚਲੋ, ਮੇਰੇ ਨਾਲ ਪਿੰਡ ਵਾਸੀ ਵੀ ਨੇ ਜਿਹੜੇ ਇੱਥੇ ਨੇੜੇ ਤੇੜੇ ਆ। ਇਹ ਕਿੰਨਾ ਕੁ ਘੱਟ ਟਾਈਮ ਇੱਥੇ ਕੰਜ਼ਿਊਮ ਹੁੰਦਾ?
ਆ ਸਾਰੇ ਨੇ ਆ ਸ਼੍ਰੋਮਣੀ ਕਮੇਟੀ ਮੈਂਬਰ, ਆ ਸ਼੍ਰੋਮਣੀ ਕਮੇਟੀ ਮੈਂਬਰ।
ਅਗਰ ਇੱਥੋਂ ਦੀ ਨਵਾਂ ਸ਼ਹਿਰ ਜਾਣਾ ਹੋਵੇ ਤਾਂ ਕਿੰਨਾ ਨੇੜੇ ਹੈ ਨਵਾਂ ਸ਼ਹਿਰ?
ਜੇ ਆਪਾਂ ਨਵਾਂ ਸ਼ਹਿਰ ਨੂੰ ਜਾਣਾ ਹੋਵੇ, ਇੱਥੋਂ ਸਿੱਧਾ ਜੇ ਇਹ ਰੋਡ ਚੱਲੇ ਤਾਂ ਇੱਕ ਅੱਧੇ ਘੰਟੇ ਦਾ ਰਸਤਾ, ਪਰ ਜਦੋਂ ਹੁਣ ਘੁੰਮ ਕੇ ਸਾਨੂੰ ਵਾਇਆ ਘੁਮਾਣਾ ਜਾਣਾ ਪੈਂਦਾ, ਫਿਰ ਸਾਡਾ ਇਹ 4 ਘੰਟੇ ਦਾ ਰਸਤਾ ਹੋ ਜਾਂਦਾ।
ਹਾਂ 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 ਹਾਂ
ਬਸ ਉਹ ਇਸ ਕਰਕੇ ਬਹੁਤ ਮੁਸ਼ਕਲ ਆ। ਇਹ ਤਾਂ ਜਿਹੜੀ ਗੱਲ ਹੋ ਗਈ ਘੁੰਮ ਕੇ ਜਾਏ ਗੱਡੀ ਕਾਰ ਵਾਲਾ ਚਲੇ ਜਾਊਗਾ, ਜਿਹੜੇ ਆ ਗੜੀਆਂ ਤੋਗੜ ਵਾਲੇ ਲੋਕ ਆ, ਗੜੀ ਫਾਜ਼ਲ, ਗੜੀ ਤੋਗੜ, ਗੜੀ ਸ਼ੇਰੂ, ਇਹ ਲੋਕਾਂ ਦਾ ਤੇ 5 ਮਿੰਟ ਦਾ ਰਸਤਾ ਜੇ ਇਹਨਾਂ ਨੂੰ ਘੰਟਾ ਡੇਢ ਘੰਟਾ ਜਾਂ ਉੱਪਰ ਦੀ ਘੁੰਮ ਕੇ ਆਉਣ ਨੂੰ ਲੱਗ ਜਾਂਦਾ।
ਲੱਗਦਾ ਕੀ ਹੈ, ਕਿਉਂ ਨਹੀਂ ਇਹ ਸੜਕ ਮੁਕੰਮਲ ਕੀਤੀ ਜਾ ਰਹੀ ਸਰਕਾਰ ਵੱਲੋਂ?
ਦੇਖੋ ਹੁਣ ਇਹ ਤਾਂ ਥੋੜੇ ਰਾਹੀਂ ਅਸੀਂ ਦੱਸ ਰਹੇ, ਅਸੀਂ ਕਹਿ ਰਹੇ ਹਾਂ, ਇਹ ਲੋਕ ਬਹੁਤ ਕਲਪਦੇ ਆ, ਰੋਹ ਬਹੁਤ ਪਿੱਟਦੇ ਆ। ਇੱਥੇ ਦਾ ਜਿਹੜਾ ਮੰਤਰੀ ਬਣਾਇਆ, ਕੈਬਨਿਟ ਮੰਤਰੀ ਆ, ਉਹ ਆ ਕੇ ਇਸ ਏਰੀਆ 'ਚ ਨਹੀਂ ਵੜਦਾ, ਇਸ ਰੋਡ ਤੇ ਵੀ ਨਹੀਂ ਲੰਘਦਾ। ਪਤਾ ਨਹੀਂ ਕੀ ਇਹਨਾਂ ਲੋਕਾਂ ਨੂੰ ਕੀ ਗਾ।
ਉਹ ਆਏ ਨਹੀਂ ਜੀ ਇੱਧਰ, ਉਹ ਆਏ ਨਹੀਂ ਕਿਤੇ ਇੱਧਰ, ਉਹ
ਹੈਂ?
ਹਾਂਜੀ,
ਸਾਡੇ ਪਿੰਡਾਂ 'ਚ ਕਦੇ ਨਹੀਂ ਆਇਆ ਜੀ ਉਹ।
ਮੰਤਰੀ ਨਾਲ ਕਦੀ ਮੇਲ ਹੋਇਆ ਪਿੰਡ ਵਾਸੀਆਂ ਦਾ ਵੀ ਯਾਰ?
ਨਹੀਂ, ਸਾਡਾ ਸਾਰਾ ਮੇਲ ਹੀ ਨਹੀਂ
ਨਹੀਂ ਜੀ, ਕਦੇ ਆਉਂਦੇ ਨਹੀਂ ਕਹਿੰਦੇ, ਉਹ ਇੱਧਰ ਆਉਂਦੇ ਨਹੀਂ।
ਕਦੀ ਕਦੀ ਮੇਲ ਹੋਇਆ ਮੰਤਰੀ ਨਾਲ ਕਦੀ?
ਨਹੀਂ ਜੀ ਨਹੀਂ, ਹਲੇ ਇੱਧਰ ਕਦੇ ਨਹੀਂ ਆਉਂਦੇ ਜੀ, ਉਹ ਇਸ ਪਿੰਡਾਂ ਦੇ ਵਿੱਚ ਆਉਂਦੇ ਹੀ ਨਹੀਂ ਹੈਗੇ। ਅਸੀਂ ਬੜੀਆਂ ਬੇਨਤੀਆਂ ਕੀਤੀਆਂ ਭਾਈ, ਸਾਡੇ ਆ ਬਹੁਤ ਲੋਕ ਤੰਗ ਆ ਵੀ ਇਹਦੇ ਡਿਵੈਲਪਮੈਂਟ ਕਰੋ ਸੜਕ ਦੀ, ਅਸੀਂ ਬਹੁਤ ਦੁਖੀ ਆ। ਜਾਣਾ ਆਉਣਾ ਸਾਡਾ 2-2 3-3 ਘੰਟੇ ਲੱਗਦੇ ਰਸਤੇ ਦੇ ਰਾਹੋਂ ਨੂੰ, ਅਸੀਂ ਬਾਇਆ ਘੁਮਾਣਾ ਹੋ ਕੇ ਜਾਂਦੇ ਆ। ਇਸ ਕਰਕੇ ਅਸੀਂ ਬੜੀ ਬੇਨਤੀਆਂ ਕੀਤੀਆਂ ਮੁੰਡੀਆਂ ਸਾਹਿਬ ਨੂੰ ਵੀ ਇਹ ਰਸਤੇ ਨੂੰ ਬਣਵਾ ਦਿਓ, ਕਰੋ ਕਿਰਪਾ, ਲੋਕ ਬਹੁਤ ਦੁਖੀ ਆ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਸਾਡੇ ਢਿੱਲੋਂ ਸਾਹਿਬ ਆ ਜੋ ਇਹਨਾਂ ਨੇ ਜੋ ਕੀਤਾ ਡਿਵੈਲਪਮੈਂਟ, ਉਦੋਂ ਮੁੜ ਕੇ ਕੋਈ ਡਿਵੈਲਪਮੈਂਟ ਹੀ ਨਹੀਂ ਹੋਇਆ, ਕੋਈ ਕੁਝ ਨਹੀਂ ਹੋਇਆ, ਕੋਈ ਕੰਮ ਹੀ ਨਹੀਂ ਹੋਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਥੋੜੇ ਸ਼ਬਦਾਂ ਦੇ ਵਿੱਚ ਅੱਜ ਦਾ ਤੁਸੀਂ ਧਰਨਾ ਲਾ ਲਿਆ, ਆਉਣ ਵਾਲੇ ਟਾਈਮ ਦੇ ਵਿੱਚ ਸੜਕ ਨੂੰ ਬਣਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਕਿਹੋ ਜਿਹਾ ਕਦਮ ਚੱਕੇਗੀ? ਦੁਬਾਰਾ ਧਰਨੇ ਲਾਓਗੇ?
ਕੋਈ ਚਿੰਤਾ ਕਰਨ ਦੀ ਲੋੜ ਨਹੀਂ, ਕਿਉਂਕਿ ਸਾਡਾ ਇਹ ਆਪਦਾ ਹਲਕਾ ਹੈ, ਅਸੀਂ ਜੰਮੇ ਪਲੇ ਆ ਇੱਥੇ, ਇਹਨਾਂ ਗਲੀਆਂ ਦੇ ਵਿੱਚ ਸਾਨੂੰ ਸਾਰੀ ਜ਼ਿੰਦਗੀ ਨਿਕਲ ਗਈ। ਸਾਨੂੰ ਤਾਂ ਆਪਣੇ ਹਲਕੇ ਦੇ ਲੋਕਾਂ ਤੇ ਤਰਸ ਆਉਂਦਾ ਹੈ। ਅਸੀਂ ਧਰਨੇ ਦੀ ਅੱਜ ਸ਼ੁਰੂਆਤ ਕੀਤੀ ਆ, ਆਉਣ ਵਾਲਾ ਸਮਾਂ ਦੱਸੂਗਾ। ਜਿੰਨੀ ਦੇਰ ਸਾਡੇ ਹਲਕੇ ਦੀ ਡਿਵੈਲਪਮੈਂਟ ਨਹੀਂ ਹੁੰਦੀ, ਅਸੀਂ ਸਰਕਾਰ ਦੇ ਨੱਕ 'ਚ ਦਮ ਲਿਆ ਕੇ ਰੱਖ ਛੱਡਾਂਗੇ।
ਸਰਕਾਰ ਅਗਰ ਬਣਦੀ ਹੈ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਇਹ ਕਿੰਨੇ ਦੇਰ ਸੜਕ?
3 ਮਹੀਨੇ ਦੇ ਵਿੱਚ ਵਿੱਚ ਮੈਂ ਟੌਪ ਦੀ ਸਰਕਾਰ ਆਉਂਦੀ ਸਾਰ ਇੱਕ ਹਫ਼ਤੇ ਦੇ ਵਿੱਚ ਮੈਂ ਪਾਸ ਕਰਕੇ ਇਹ ਫੋਰ ਲੇਨ ਬਣਾ ਕੇ ਦਊਂਗਾ।
ਚਲੋ, ਇਹ ਸੜਕ ਦੇ ਹਾਲਾਤ ਵੀ ਨਾਲ ਨਾਲ ਦਿਖਾ ਦਈਏ। ਔਰ ਇਹ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਾਬਕਾ ਮੰਤਰੀ ਸ਼ਰਨਜੀਤ ਸਿੰਘ ਢਿੱਲੋਂ ਨੇ, ਜਿਹੜੇ ਰੋਸ਼ ਜਤਾ ਰਹੇ ਨੇ ਸਰਕਾਰ ਦੇ ਖਿਲਾਫ ਇਹ ਸੜਕ ਦੇ ਖਸਤਾ ਹਾਲਤ ਨੂੰ ਲੈ ਕੇ। ਸੋ ਪਿੰਡ ਵਾਸੀ ਵੀ ਕਾਫੀ ਰੋਸ਼ ਵਿੱਚ ਨੇ, ਕਿਉਂਕਿ ਇਹ ਸੜਕ ਦਾ ਸਿੱਧਾ ਨਵਾਂ ਸ਼ਹਿਰ ਨੂੰ ਇਹਦਾ ਲਿੰਕ ਜੁੜਦਾ ਔਰ ਅੱਗੇ ਪੁਲ ਹੈ, ਪੁਲ ਪਾਰ ਕਰਕੇ ਨਵਾਂ ਸ਼ਹਿਰ ਕੁਝ ਹੀ ਅੱਧੇ ਘੰਟੇ ਦੇ ਵਿੱਚ ਨਵਾਂ ਸ਼ਹਿਰ ਪਹੁੰਚ ਸਕਦਾ, ਨਹੀਂ ਤਾਂ ਲੋਕ ਜਲੰਧਰ ਵੱਲੋਂ ਲਾਡੋਵਾਲ ਟੋਲ ਪਲਾਜ਼ਾ ਪਾਰ ਕਰਕੇ ਨਿਕਲਦੇ ਨੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.